ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਮੁਕਤਸਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਅਨੀਤਾ ਨਾਮ ਦੀ ਇੱਕ ਕੁੜੀ ਰਹਿੰਦੀ ਸੀ। ਉਹ ਆਪਣੇ ਮੰਮੀ, ਪਾਪਾ ਤੇ ਇੱਕ ਛੋਟੇ ਭਰਾ ਨਾਲ ਰਹਿੰਦੀ ਸੀ। ਗ੍ਰੈਜੂਏਸ਼ਨ ਤੋਂ ਬਾਅਦ ਉਹ ਵਕਾਲਤ ਦੀ ਪੜ੍ਹਾਈ ਕਰ ਰਹੀ ਸੀ। ਉਹ ਵੱਡੀ ਹੋ ਗਈ ਸੀ ਤੇ ਉਸਦੇ ਪਰਿਵਾਰ ਵਾਲਿਆਂ ਨੂੰ ਉਸਦੇ ਵਿਆਹ ਦੀ ਫਿਕਰ ਸੀ। ਇੱਕ ਦਿਨ ਉਸਦੇ ਪਾਪਾ ਉਸ ਨਾਲ ਵਿਆਹ ਦੀ ਗੱਲ ਕਰਦੇ ਹਨ। ਉਹ ਚਾਹੁੰਦੀ ਸੀ ਕਿ ਉਹ ਕੁਝ ਬਣਨ ਤੋਂ ਬਾਅਦ ਹੀ ਵਿਆਹ ਕਰਵਾਏ, ਪਰ ਉਹ ਆਪਣੇ ਪਾਪਾ ਨੂੰ ਇਸ ਬਾਰੇ ਕੁਝ ਨਾ ਕਹਿ ਸਕੀ ਤੇ ਉਹਨਾਂ ਦੇ ਵਿਆਹ ਬਾਰੇ ਪੁੱਛਣ ਤੇ ਕਿਹਾ, ਜਿਵੇਂ ਤੁਹਾਨੂੰ ਠੀਕ ਲੱਗੇ ਪਾਪਾ ਜੀ। ਉਸ ਤੋਂ ਬਾਅਦ ਅਨੀਤਾ ਦੇ ਪਾਪਾ ਉਸਦੇ ਵਿਆਹ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੰਦੇ ਹਨ। ਤੇ ਇੱਕ ਦਿਨ ਅਨੀਤਾ ਦੀ ਭੂਆ ਦੀ ਕੁੜੀ ਜੋ ਵਿਆਹੀ ਹੋਈ ਸੀ, ਉਹ ਇੱਕ ਰਿਸ਼ਤਾ ਲੈ ਕੇ ਆਉਂਦੀ ਹੈ। ਉਹ ਦੱਸਦੀ ਹੈ ਕਿ ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈ ਜੋ ਸਰਕਾਰੀ ਕਲਰਕ ਸੀ ਤੇ ਅਨੀਤਾ ਨੂੰ ਜਦੋਂ ਇਸ ਬਾਰੇ ਦੱਸਿਆ ਜਾਂਦਾ ਤਾਂ ਉਹ ਵੀ ਹਾਂ ਕਰ ਦਿੰਦੀ ਹੈ, ਕਿਉਂਕਿ ਮੁੰਡਾ ਬਹੁਤ ਸੋਹਣਾ ਸੀ ਤੇ ਅਨੀਤਾ ਵੀ ਬਹੁਤ ਸੋਹਣੀ ਸੀ। ਫਿਰ ਦੋਵੇਂ ਪਰਿਵਾਰ ਰਲ ਕੇ ਰਿਸ਼ਤਾ ਪੱਕਾ ਕਰ ਦਿੰਦੇ ਹਨ। ਜਦੋਂ ਦਾਜ ਦਹੇਜ ਬਾਰੇ ਗੱਲ ਹੋਈ ਤਾਂ ਮੁੰਡੇ ਦੇ ਘਰ ਦੇ ਕਹਿੰਦੇ, ਜੋ ਤੁਹਾਡੀ ਇੱਛਾ ਹੈ ਦੇ ਦੇਣਾ, ਸਾਨੂੰ ਕੁਝ ਨਹੀਂ ਚਾਹੀਦਾ। ਇਸ ਗੱਲ ਤੋਂ ਅਨੀਤਾ ਦੇ ਪਾਪਾ ਬਹੁਤ ਜ਼ਿਆਦਾ ਖੁਸ਼ ਸਨ ਕਿ ਉਹਨਾਂ ਨੇ ਕੋਈ ਦਾਜ ਦੀ ਮੰਗ ਨਹੀਂ ਕੀਤੀ, ਨਾਲੇ ਮੁੰਡਾ ਸਰਕਾਰੀ ਨੌਕਰੀ ਤੇ ਹੈ। ਫਿਰ ਵਿਆਹ ਦਾ ਦਿਨ ਪੱਕਾ ਕਰਕੇ ਦੋਨੋਂ ਘਰ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਹਨ। ਪਰ ਇਸ ਦੌਰਾਨ ਲੜਕੇ ਲਈ ਹੋਰ ਵਧੀਆ ਰਿਸ਼ਤੇ ਆ ਗਏ, ਜੋ ਕਿ ਉਹਨਾਂ ਨੂੰ ਬਹੁਤ ਸਾਰਾ ਦਾਜ ਦਾ ਸਮਾਨ ਤੇ ਵੱਡੀਆਂ ਕਾਰਾਂ ਦੇਣ ਨੂੰ ਵੀ ਤਿਆਰ ਸੀ। ਇਹ ਦੇਖ ਕੇ ਉਹਨਾਂ ਨੂੰ ਲਾਲਚ ਹੋ ਜਾਂਦਾ ਤੇ ਫਿਰ ਉਹ ਵਿਚੋਲੇ ਨੂੰ ਕਹਿੰਦੇ ਨੇ, ਸਾਨੂੰ ਸਾਰਾ ਸਮਾਨ ਵਧੀਆ ਦੇਣ ਤੇ ਇੱਕ ਗੱਡੀ ਵੀ ਦੇਣ। ਤੇ ਜਦੋਂ ਉਹ ਮੁੰਡੇ ਵਾਲਿਆਂ ਦਾ ਸੁਨੇਹਾ ਅਨੀਤਾ ਦੇ ਪਾਪਾ ਨੂੰ ਦੱਸਦਾ ਤਾਂ ਉਹ ਫਿਕਰ ਵਿੱਚ ਪੈ ਜਾਂਦਾ ਹੈ। ਫਿਰ ਸੋਚਦੇ ਆ, ਵਧੀਆ ਘਰ ਦਾ ਰਿਸ਼ਤਾ ਤੇ ਮੁੰਡਾ ਸਰਕਾਰੀ ਨੌਕਰੀ ਤੇ ਅਨੀਤਾ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਇਹ ਸਭ ਸੋਚ ਕੇ ਉਹ ਆਪਣੀ ਥੋੜ੍ਹੀ ਜ਼ਮੀਨ ਵੇਚ ਦਿੰਦੇ ਨੇ। ਇੱਕ ਨਵੀਂ ਕਾਰ ਦਾ ਇੰਤਜ਼ਾਮ ਕਰ ਲੈਂਦਾ ਹੈ। ਵਿਆਹ ਦੇ ਦਿਨ ਨੇੜੇ ਆ ਜਾਂਦੇ ਹਨ ਤੇ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਵਿਆਹ ਵਾਲੇ ਦਿਨ ਘਰ ਵਿੱਚ ਪੂਰੀ ਰੌਣਕ ਹੁੰਦੀ ਹੈ। ਸਾਰੇ ਰਿਸ਼ਤੇਦਾਰ ਆ ਜਾਂਦੇ ਹਨ ਤੇ ਬਰਾਤ ਨੂੰ ਚਾਹ ਪਾਣੀ ਪਿਲਾਈ ਜਾ ਰਹੀ ਸੀ। ਚਾਹ ਪਾਣੀ ਤੋਂ ਬਾਅਦ ਵਿਆਹ ਵਾਲਾ ਮੁੰਡਾ ਅਨੀਤਾ ਦੇ ਪਾਪਾ ਨੂੰ ਪੁੱਛਦਾ ਕਿ ਤੁਸੀਂ ਜਿਹੜੀ ਕਾਰ ਦੇਣੀ ਹੈ ਉਹ ਕਿੱਥੇ ਆ ਤੇ ਤੁਸੀਂ ਉਹ ਕਾਰ ਮੈਨੂੰ ਦਿਖਾ ਦਿਓ। ਤੇ ਵਿਆਹ ਵਾਲਾ ਮੁੰਡਾ ਰਾਹੁਲ ਜਦੋਂ ਕਾਰ ਵੇਖਦਾ ਤਾਂ ਉਹ ਕਹਿੰਦਾ ਕਿ ਮੈਨੂੰ ਇੰਨੀ ਛੋਟੀ ਕਾਰ ਨਹੀਂ ਚਾਹੀਦੀ, ਮੈਂ ਸਰਕਾਰੀ ਨੌਕਰੀ ਕਰ ਰਿਹਾਂ, ਇਸ ਨਾਲ ਮੇਰੀ ਬੇਇੱਜ਼ਤੀ ਹੋਵੇਗੀ।
ਮੇਰੇ ਦੋਸਤ, ਰਿਸ਼ਤੇਦਾਰ ਮੈਨੂੰ ਮਜ਼ਾਕ ਕਰਨਗੇ ਕਿ ਤੂੰ ਨੌਕਰੀ ਤੇ ਹੋਣ ਦੇ ਬਾਵਜੂਦ ਵੀ ਤੈਨੂੰ ਦਾਜ ਵਿੱਚ ਛੋਟੀ ਜਿਹੀ ਕਾਰ ਮਿਲੀ ਹੈ ਤੇ ਕਹਿੰਦਾ ਮੈਨੂੰ ਇਹ ਨਹੀਂ ਚਾਹੀਦੀ, ਮੈਨੂੰ ਤੇ ਵੱਡੀ ਕਾਰ ਚਾਹੀਦੀ ਹੈ। ਇਹ ਸੁਣ ਕੇ ਅਨੀਤਾ ਦੇ ਪਾਪਾ ਕਹਿੰਦੇ ਮੇਰੇ ਵਿੱਚ ਪਹੁੰਚ ਨਹੀਂ ਹੈ ਵੱਡੀ ਗੱਡੀ ਦੇਣ ਦੀ, ਸਾਡੇ ਕੋਲ ਇੰਨੇ ਪੈਸੇ ਨਹੀਂ। ਤੇ ਫਿਰ ਉਹ ਗੁੱਸੇ ਵਿੱਚ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਦਾਜ ਦਹੇਜ ਦੀ ਗੱਲ ਕੀਤੀ ਹੀ ਨਹੀਂ ਸੀ, ਤੁਸੀਂ ਤਾਂ ਇਹ ਕਿਹਾ ਸੀ ਕਿ ਜੋ ਤੁਸੀਂ ਦੇਣਾ ਚਾਹੁੰਦੇ ਹੋ ਦੇ ਦੇਣਾ, ਸਾਡੀ ਤਾਂ ਕੋਈ ਮੰਗ ਨਹੀਂ, ਪਰ ਹੁਣ ਤੁਸੀਂ ਵੱਡੀ ਕਾਰ ਮੰਗ ਰਹੇ ਹੋ। ਅਨੀਤਾ ਦੇ ਪਾਪਾ ਨੇ ਸਿਰਫ ਇੰਨਾ ਹੀ ਕਿਹਾ ਸੀ ਕਿ ਰਾਹੁਲ ਨੂੰ ਗੁੱਸਾ ਆ ਜਾਂਦਾ ਤੇ ਉਹ ਅਨੀਤਾ ਦੇ ਪਾਪਾ ਦੇ ਥੱਪੜ ਮਾਰ ਦਿੰਦਾ ਤੇ ਉਹ ਨੀਚੇ ਡਿੱਗ ਜਾਂਦੇ ਹਨ। ਜਦੋਂ ਅਨੀਤਾ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਮਰੇ ਵਿੱਚੋਂ ਤਿਆਰ ਹੁੰਦੀ ਹੋਈ ਭੱਜੀ-ਭੱਜੀ ਬਾਹਰ ਆਉਂਦੀ ਹੈ ਤੇ ਆਪਣੇ ਪਾਪਾ ਨੂੰ ਜ਼ਮੀਨ ਤੇ ਡਿੱਗੇ ਪਏ ਦੇਖਦੀ ਹੈ ਤਾਂ ਉਹ ਆਉਣ ਸਾਰ ਰਾਹੁਲ ਦੇ ਜ਼ੋਰ ਦੀ ਥੱਪੜ ਮਾਰਦੀ ਹੈ ਤੇ ਕਹਿੰਦੀ ਹੈ, ਤੁਸੀਂ ਅੱਜ ਤਾਂ ਵੱਡੀ ਕਾਰ ਮੰਗੀ ਹੈ, ਕੱਲ੍ਹ ਨੂੰ ਤੁਸੀਂ ਕੁਝ ਹੋਰ ਡਿਮਾਂਡ ਕਰੋਗੇ, ਇਸ ਤਰ੍ਹਾਂ ਤੁਸੀਂ ਸਾਰੀ ਜ਼ਿੰਦਗੀ ਹੀ ਕੁਝ ਨਾ ਕੁਝ ਮੰਗੀ ਜਾਵੋਗੇ। ਮੈਂ ਤੇਰੇ ਨਾਲ ਵਿਆਹ ਨਹੀਂ ਕਰਨਾ ਤੇ ਤੁਹਾਡੇ ਵਰਗੇ ਲੋਕਾਂ ਦੇ ਵੀ ਘਰ ਨਹੀਂ ਜਾਣਾ, ਤੁਸੀਂ ਬਰਾਤ ਵਾਪਿਸ ਲੈ ਜਾਵੋ। ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਕੇ ਤੁਹਾਡੇ ਤੇ ਹੁਣੇ ਦਾਜ ਦਾ ਕੇਸ ਪਵਾ ਕੇ ਜੇਲ੍ਹ ਭੇਜ ਦੇਵਾਂਗੀ। ਜਿਹੜੀ ਸਰਕਾਰੀ ਨੌਕਰੀ ਹੈ ਉਹ ਵੀ ਨਹੀਂ ਰਹਿਣੀ। ਜਦੋਂ ਅਨੀਤਾ ਗੁੱਸੇ ਵਿੱਚ ਆ ਜਾਂਦੀ ਹੈ, ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ ਤੇ ਕੇਸ ਕਰਨ ਦੀ ਗੱਲ ਕਰਦੀ ਹੈ ਤਾਂ ਰਾਹੁਲ ਦੇ ਪਾਪਾ ਡਰ ਜਾਂਦੇ ਹਨ ਤੇ ਹੱਥ ਜੋੜ ਕੇ ਅਨੀਤਾ ਦੇ ਪਾਪਾ ਕੋਲੋਂ ਮਾਫ਼ੀ ਮੰਗਣ ਲੱਗ ਜਾਂਦੇ ਹਨ। ਕਹਿੰਦੇ ਨੇ ਕਿ ਅਸੀਂ ਵਿਆਹ ਕਰਨ ਲਈ ਤਿਆਰ ਹਾਂ, ਪਰ ਅਨੀਤਾ ਜਿੱਦ ਤੇ ਅੜ ਜਾਂਦੀ ਹੈ, ਮੈਂ ਇਸ ਦਾਜ ਦੇ ਲੋਭੀਆਂ ਨਾਲ ਵਿਆਹ ਨਹੀਂ ਕਰਵਾਉਣਾ, ਤੁਸੀਂ ਬਰਾਤ ਵਾਪਿਸ ਲੈ ਜਾਓ, ਨਹੀਂ ਮੈਂ ਪੁਲਿਸ ਨੂੰ ਬੁਲਾ ਲਵਾਂਗੀ। ਹੁਣ ਰਾਹੁਲ ਦੇ ਪਰਿਵਾਰ ਦੀ ਉੱਥੇ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਸੀ ਤੇ ਉਸਦੇ ਪਾਪਾ ਸੋਚਦੇ ਆ ਹੁਣ ਬਰਾਤ ਵਾਪਿਸ ਲਿਜਾਣ ਵਿੱਚ ਹੀ ਭਲਾਈ ਹੈ। ਜਦੋਂ ਬਰਾਤ ਵਾਪਸ ਚਲੀ ਜਾਂਦੀ ਤੇ ਮੁੰਡੇ ਦੀ ਪਿੰਡ ਵਿੱਚ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਜਾਂਦੀ ਕਿ ਇਹਨਾਂ ਨੇ ਪਹਿਲਾਂ ਦਾਜ ਮੰਗਿਆ ਨਹੀਂ ਤੇ ਫਿਰ ਵੱਡੀ ਕਾਰ ਮੰਗਣ ਲੱਗ ਪਏ। ਪੂਰੇ ਪਰਿਵਾਰ ਨੂੰ ਬਹੁਤ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਜੇ ਪਾਸੇ ਅਨੀਤਾ ਆਪਣੇ ਪਾਪਾ ਨੂੰ ਸੰਭਾਲਦੀ ਹੈ ਤੇ ਕਹਿੰਦੀ ਹੈ, ਤੁਸੀਂ ਫਿਕਰ ਨਾ ਕਰੋ ਮੇਰੇ ਵਿਆਹ ਦਾ, ਮੈਂ ਪੜ੍ਹ ਲਿਖ ਕੇ ਕਾਮਯਾਬੀ ਹਾਸਲ ਕਰ ਲਵਾਂ, ਫਿਰ ਤੁਹਾਨੂੰ ਦਾਜ ਦੇ ਲੋਭੀਆਂ ਦੀਆਂ ਮਿੰਨਤਾਂ ਕਰਨ ਦੀ ਕੋਈ ਲੋੜ ਨਹੀਂ ਪਵੇਗੀ। ਇਸ ਤੋਂ ਬਾਅਦ ਉਹ ਪੂਰੀ ਮਿਹਨਤ ਨਾਲ ਪੜ੍ਹਾਈ ਕਰਦੀ ਹੈ ਤੇ ਨਾਲ ਦੀ ਨਾਲ ਉਹ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਵੀ ਸ਼ੁਰੂ ਕਰ ਦਿੰਦੀ ਹੈ। ਆਪਣੀ ਗ੍ਰੈਜੂਏਸ਼ਨ ਪੂਰੀ ਹੋਣ ਤੋਂ ਬਾਅਦ ਉਹ ਕੁਝ ਟਾਈਮ ਵਕਾਲਤ ਕਰਦੀ ਹੈ ਤੇ ਫਿਰ ਜੱਜ ਦਾ ਪੇਪਰ ਕਲੀਅਰ ਕਰ ਲੈਂਦੀ ਹੈ। ਆਪਣੀ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਕੋਰਟ ਵਿੱਚ ਜੁਆਇਨ ਕਰਦੀ ਹੈ ਤੇ ਅੱਜ ਉਸ ਕੋਲ ਉਹ ਕੇਸ ਆਇਆ ਸੀ, ਜਿਸ ਨੇ ਦਾਜ ਵਿੱਚ ਵੱਡੀ ਕਾਰ ਦੀ ਮੰਗ ਕੀਤੀ ਸੀ ਤੇ ਮੁੰਡੇ ਦਾ ਨਾਮ ਰਾਹੁਲ ਸੀ। ਤੇ ਜਦੋਂ ਅਨੀਤਾ ਰਾਹੁਲ ਨੂੰ ਕੋਰਟ ਰੂਮ ਵਿੱਚ ਦੇਖਦੀ ਤਾਂ ਉਸਦੇ ਚਿਹਰੇ ਤੇ ਮੁਸਕਾਨ ਆ ਜਾਂਦੀ। ਉਸ ਨੂੰ ਯਕੀਨ ਸੀ ਕਿ ਇਸ ਕੇਸ ਵਿੱਚ ਵੀ ਇਹਨਾਂ ਲਾਲਚੀ ਲੋਕਾਂ ਦਾ ਹੀ ਕਸੂਰ ਹੋਵੇਗਾ। ਕੋਰਟ ਦੀ ਸੁਣਵਾਈ ਸ਼ੁਰੂ ਹੁੰਦੀ ਹੈ। ਇਹ ਕੇਸ ਇੱਕ ਬਜ਼ੁਰਗ ਬੇਬੇ ਦਾ ਸੀ, ਜੋ ਕਿ ਵਿਚਾਰੀ ਇਕੱਲੀ ਰਹਿੰਦੀ ਸੀ। ਉਸਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ, ਜਿਸ ਤੇ ਰਾਹੁਲ ਦੇ ਪਰਿਵਾਰ ਨੇ ਕਬਜ਼ਾ ਕਰ ਲਿਆ ਸੀ ਤੇ ਉਹ ਬੇਬੇ ਇਹ ਜ਼ਮੀਨ ਉਹਨਾਂ ਕੋਲੋਂ ਛੁਡਵਾਉਣਾ ਚਾਹੁੰਦੀ ਸੀ। ਕੇਸ ਦੀ ਸੁਣਵਾਈ ਤੋਂ ਬਾਅਦ ਅਨੀਤਾ ਅਗਲੀ ਤਰੀਕ ਦੇ ਦਿੰਦੀ ਤੇ ਜਦੋਂ ਉਹ ਆਪਣੇ ਰੂਮ ਦੇ ਵਿੱਚ ਜਾਂਦੀ ਤਾਂ ਉਸ ਕੋਲ ਉਹ ਬਜ਼ੁਰਗ ਬੇਬੇ ਆਉਂਦੀ ਹੈ ਤੇ ਉਹ ਉਸਨੂੰ ਸਾਰੀ ਗੱਲ ਦੱਸਦੀ ਹੈ ਕਿ ਮੇਰੀ ਜ਼ਮੀਨ ਤੇ ਕਿਸ ਤਰ੍ਹਾਂ ਇਹਨਾਂ ਨੇ ਕਬਜ਼ਾ ਕਰ ਲਿਆ ਤੇ ਮੈਨੂੰ ਮੇਰੀ ਜ਼ਮੀਨ ਨਹੀਂ ਦਿੰਦੇ। ਫਿਰ ਅਨੀਤਾ ਉਸ ਕੇਸ ਦੀ ਆਪ ਜਾਂਚ ਕਰਵਾਉਂਦੀ ਹੈ। ਉਹ ਪਤਾ ਕਰਵਾਉਂਦੀ ਹੈ ਕਿ ਜ਼ਮੀਨ ਦਾ ਅਸਲੀ ਮਾਲਕ ਕੌਣ ਹੈ ਤੇ ਜ਼ਮੀਨ ਤੇ ਕਬਜ਼ਾ ਕਿਸਦਾ ਤੇ ਕਿਸ ਨੇ ਖਰੀਦੀ ਹੈ ਤੇ ਕਿਸ ਨੇ ਵੇਚੀ ਹੈ। ਤੇ ਤਹਿਸੀਲਦਾਰ ਦੇ ਕੋਲੋਂ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਜ਼ਮੀਨ ਉਸੇ ਬਜ਼ੁਰਗ ਬੇਬੇ ਦੀ ਹੀ ਸੀ। ਉਸ ਤੋਂ ਬਾਅਦ ਫਿਰ ਇੱਕ ਦਿਨ ਰਾਹੁਲ ਅਨੀਤਾ ਕੋਲ ਆਉਂਦਾ ਹੈ ਤੇ ਉਸਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ ਤੇ ਉਸ ਕੋਲੋਂ ਮਾਫ਼ੀ ਮੰਗਣ ਲੱਗਦਾ ਤੇ ਕਹਿੰਦਾ ਕਿ ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਇਸ ਵਾਰ ਅਸੀਂ ਗਲਤ ਨਹੀਂ ਹਾਂ, ਇਹ ਜ਼ਮੀਨ ਸਾਡੀ ਹੀ ਹੈ, ਤੁਸੀਂ ਉਹ ਜ਼ਮੀਨ ਸਾਨੂੰ ਦੇ ਦਿਓ, ਅਸੀਂ ਕਿਸੇ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਨਹੀਂ ਕੀਤਾ, ਅਸੀਂ ਉਹ ਜ਼ਮੀਨ ਖਰੀਦੀ ਹੈ। ਉਸਦੀ ਗੱਲ ਸੁਣ ਕੇ ਅਨੀਤਾ ਹੈਰਾਨ ਹੋ ਜਾਂਦੀ ਹੈ ਤੇ ਉਹ ਦੁਬਾਰਾ ਪੜਤਾਲ ਕਰਵਾਉਂਦੀ ਹੈ ਤੇ ਉਸਨੂੰ ਪਤਾ ਲੱਗਦਾ ਕਿ ਉਹਨਾਂ ਨੇ ਸੱਚਮੁੱਚ ਹੀ ਇਹ ਜ਼ਮੀਨ ਕਿਸੇ ਕੋਲੋਂ ਖਰੀਦੀ ਸੀ, ਪਰ ਕਿਸੇ ਨੇ ਨਕਲੀ ਡਾਕੂਮੈਂਟ ਬਣਾ ਕੇ ਉਸ ਜ਼ਮੀਨ ਨੂੰ ਵੇਚ ਦਿੱਤਾ ਤੇ ਅਸਲੀ ਮਾਲਕ ਕੋਲੋਂ ਸਾਈਨ ਨਹੀਂ ਕਰਵਾਏ ਤੇ ਹੁਣ ਜ਼ਮੀਨ ਦੀ ਅਸਲੀ ਮਾਲਕ ਉਹ ਬਜ਼ੁਰਗ ਬੇਬੇ ਸੀ। ਤੇ ਫਿਰ ਅਗਲੀ ਸੁਣਵਾਈ ਹੁੰਦੀ ਹੈ ਤੇ ਫਿਰ ਅਨੀਤਾ ਵੀ ਰਾਹੁਲ ਨੂੰ ਕਹਿ ਦਿੰਦੀ ਕਿ ਜ਼ਮੀਨ ਤਾਂ ਬਜ਼ੁਰਗ ਬੇਬੇ ਦੀ ਹੈ ਤੇ ਜ਼ਮੀਨ ਅਸਲੀ ਮਾਲਕ ਨੂੰ ਹੀ ਮਿਲੇਗੀ। ਉਸ ਤੋਂ ਬਾਅਦ ਰਾਹੁਲ ਆਪਣੇ ਘਰ ਜਾਂਦਾ ਤੇ ਆਪਣੇ ਪਾਪਾ ਨਾਲ ਅਨੀਤਾ ਦੇ ਘਰ ਜਾਂਦਾ ਹੈ।
ਉਹ ਅਨੀਤਾ ਦੇ ਪਾਪਾ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਦਾ ਹੈ। ਉਸ ਨੂੰ ਕਹਿੰਦਾ ਕਿ ਤੁਸੀਂ ਅਨੀਤਾ ਨੂੰ ਕਹੋ ਕਿ ਸਾਡੀ ਜ਼ਮੀਨ ਸਾਨੂੰ ਵਾਪਸ ਕਰ ਦੇਵੇ। ਰਾਹੁਲ ਦੇ ਪਾਪਾ ਵੀ ਅਨੀਤਾ ਦੇ ਪਾਪਾ ਤੋਂ ਮਾਫ਼ੀ ਮੰਗਦੇ ਹਨ। ਉਹ ਦੋਵੇਂ ਹੱਥ ਜੋੜ ਕੇ ਖੜ੍ਹੇ ਸੀ, ਪਰ ਅਨੀਤਾ ਦੇ ਪਾਪਾ ਕਹਿੰਦੇ ਹਨ ਕਿ ਅਨੀਤਾ ਬਹੁਤ ਇਮਾਨਦਾਰ ਹੈ, ਜ਼ਮੀਨ ਜ਼ਮੀਨ ਦੇ ਅਸਲੀ ਮਾਲਕ ਨੂੰ ਹੀ ਮਿਲੇਗੀ। ਫਿਰ ਇਹ ਦੋਨੋਂ ਅਨੀਤਾ ਦੇ ਘਰੋਂ ਚੁੱਪਚਾਪ ਆਪਣੇ ਘਰ ਵਾਪਸ ਆ ਜਾਂਦੇ ਹਨ। ਇਸ ਤੋਂ ਅਗਲੇ ਦਿਨ ਕੇਸ ਦੀ ਅਗਲੀ ਸੁਣਵਾਈ ਹੁੰਦੀ ਹੈ। ਸੁਣਵਾਈ ਵਿੱਚ ਕਿਹਾ ਜਾਂਦਾ ਕਿ ਅਸਲ ਦੇ ਵਿੱਚ ਇਹ ਜ਼ਮੀਨ ਬਜ਼ੁਰਗ ਬੇਬੇ ਦੀ ਹੀ ਹੈ ਤੇ ਉਹ ਹੀ ਇਸ ਦੀ ਅਸਲੀ ਹੱਕਦਾਰ ਹੈ। ਇਸ ਕਰਕੇ ਅਗਲੀ ਸੁਣਵਾਈ ਤੱਕ ਬਜ਼ੁਰਗ ਬੇਬੇ ਨੂੰ ਉਸ ਦੀ ਜ਼ਮੀਨ ਦਵਾਈ ਜਾਵੇ। ਅਗਲੀ ਸੁਣਵਾਈ ਤੱਕ ਇਸ ਜ਼ਮੀਨ ਦਾ ਕਬਜ਼ਾ ਬਜ਼ੁਰਗ ਬੇਬੇ ਦੇ ਕੋਲ ਹੋਣਾ ਚਾਹੀਦਾ ਹੈ। ਤੇ ਉਹ ਪੁਲਿਸ ਨੂੰ ਆਰਡਰ ਦਿੰਦੀ ਹੈ ਕਿ ਜ਼ਮੀਨ ਦਾ ਕਬਜ਼ਾ ਬਜ਼ੁਰਗ ਬੇਬੇ ਨੂੰ ਦਿੱਤਾ ਜਾਵੇ। ਜਦੋਂ ਇਹ ਫੈਸਲਾ ਕੋਰਟ ਵਿੱਚ ਲਿਆ ਜਾਂਦਾ ਤਾਂ ਰਾਹੁਲ ਉੱਥੇ ਹੀ ਬੈਠ ਕੇ ਰੋਣ ਲੱਗ ਜਾਂਦਾ ਹੈ ਤੇ ਉਹ ਬਜ਼ੁਰਗ ਬੇਬੇ ਆ ਕੇ ਅਨੀਤਾ ਨੂੰ ਬਹੁਤ ਅਸੀਸਾਂ ਦਿੰਦੀ ਹੈ ਕਿ ਇਹ ਜ਼ਮੀਨ ਮੇਰੀ ਜ਼ਿੰਦਗੀ ਦਾ ਸਹਾਰਾ ਹੈ, ਰੱਬ ਤੈਨੂੰ ਬਹੁਤ ਖੁਸ਼ੀਆਂ ਦੇਵੇ। ਸੁਣਵਾਈ ਤੋਂ ਬਾਅਦ ਅਨੀਤਾ ਆਪਣੇ ਘਰ ਚਲੀ ਜਾਂਦੀ ਹੈ ਤੇ ਉਸਦੇ ਪਾਪਾ ਉਸਨੂੰ ਰਾਹੁਲ ਤੇ ਉਸਦੇ ਪਾਪਾ ਦੇ ਆਉਣ ਬਾਰੇ ਅਤੇ ਮਾਫ਼ੀ ਮੰਗਣ ਬਾਰੇ ਦੱਸਦੇ ਹਨ। ਤੇ ਕਹਿ ਰਹੇ ਸੀ ਕਿ ਅਨੀਤਾ ਨੂੰ ਕਹੋ ਕਿ ਉਹਨਾਂ ਦੇ ਹੱਕ ਵਿੱਚ ਕਰ ਦੇਣ। ਇਹ ਸੁਣ ਕੇ ਉਹ ਬਹੁਤ ਖੁਸ਼ ਹੋ ਗਈ ਤੇ ਉਸਦੇ ਪਾਪਾ ਨੂੰ ਵੀ ਅਨੀਤਾ ਤੇ ਬਹੁਤ ਮਾਣ ਸੀ ਕਿ ਉਸਦੀ ਧੀ ਨੇ ਉਹਨਾਂ ਦੀ ਬੇਇੱਜ਼ਤੀ ਦਾ ਬਦਲਾ ਬਹੁਤ ਚੰਗੀ ਤਰ੍ਹਾਂ ਲਿਆ। ਉਸਨੇ ਆਪਣੀ ਮਿਹਨਤ ਨਾਲ ਦਿਖਾ ਦਿੱਤਾ ਕਿ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਤੇ ਹਰੇਕ ਖੇਤਰ ਵਿੱਚ ਅੱਗੇ ਹੁੰਦੀਆਂ ਹਨ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਮਿਹਨਤ ਨਾਲ ਬੰਦਾ ਹਰ ਮੁਕਾਮ ਹਾਸਲ ਕਰ ਸਕਦਾ ਤੇ ਅੱਜ ਕੱਲ੍ਹ ਕੁੜੀਆਂ ਬੋਝ ਨਹੀਂ, ਸਗੋਂ ਮਾਪਿਆਂ ਦਾ ਮਾਣ ਵਧਾਉਂਦੀਆਂ ਨੇ। ਤੇ ਵਿਆਹ ਦੋ ਪਰਿਵਾਰਾਂ ਦੀ ਸਾਂਝ ਹੁੰਦੀ ਹੈ, ਨਾ ਕਿ ਦਾਜ ਲਈ ਕੀਤਾ ਜਾਂਦਾ ਹੈ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।